ਨਹੀਂ ਲਵਾਂਗੇ ਤੁਹਾਡੀ। Tiwana Radio ਦੇ ਸਤਿਕਾਰਤ ਸਰੋਤੇ, ਲਓ ਫਿਰ ਬਾਤਾਂ ਦੇਸ ਪੰਜਾਬ ਦੀਆਂ। ਸੋ ਪੰਜਾਬ ਦੇ ਲੋਕ ਸੱਭਿਆਚਾਰ ਦੇ ਵਿੱਚੋਂ ਫਿਰ ਬਾਤ ਸੁਣਾਈਏ ਤੁਹਾਨੂੰ। ਬਾਤ ਵੀ ਉਹ ਜਿਹੜੀ ਕਦੇ ਨਾ ਮੁੱਕੇ, ਕਿਉਂਕਿ ਜਦੋਂ ਬਾਤ ਮੁੱਕ ਜਾਂਦਾ ਕੰਮ ਬੇਸੁਆਦਾ ਹੋ ਜਾਂਦਾ ਹੈ। ਤੇ ਇਸ ਕਹਾਣੀ ਦਾ ਜਾਂ ਬਾਤ ਦਾ ਨਾਂ ਵੀ ਹੈ ਕਿ ਕਹਾਣੀ ਉਹ ਜੋ ਕਦੇ ਨਾ ਮੁੱਕੇ। ਇੱਕ ਰਾਜੇ ਦੀ ਇੱਕ ਰਾਜਕੁਮਾਰੀ ਸੀ, ਬੜੀ ਲਾਡਾਂ ਮਲਾਰਾਂ ਨਾਲ ਪਲੀ। ਜਦੋਂ ਜਵਾਨ ਹੋਈ ਤੇ ਜੋਬਨ ਖਿੜਖਿੜ ਪੈਂਦਾ ਸੀ। ਰਾਜਾ ਉਸ ਦੇ ਲਈ ਕੋਈ ਯੋਗ ਵਰ ਲੱਭਣ ਲੱਗਾ ਤੇ ਰਾਜਕੁਮਾਰੀ ਨੂੰ ਕਹਾਣੀਆਂ ਸੁਣਨ ਦਾ ਬੜਾ ਸ਼ੌਕ ਸੀ। ਇੱਕ ਦਿਨ ਉਸਦੇ ਮਨ 'ਚ ਪਤਾ ਨਹੀਂ ਕੀ ਫੁਰਨਾ ਫੁਰਿਆ, ਆਪਣੇ ਪਿਓ ਨੂੰ ਕਹਿਣ ਲੱਗੀ ਕਿ ਪਿਤਾ ਜੀ, ਮੈਂ ਉਸ ਵਿਅਕਤੀ ਨਾਲ ਵਿਆਹ ਕਰਾਵਾਂਗੀ ਜਿਹੜਾ ਮੈਨੂੰ ਸਾਰੀ ਰਾਤ ਕਹਾਣੀ ਸੁਣਾਉਂਦਾ ਰਹੇ ਤੇ ਉਹ ਕਹਾਣੀ ਵੀ ਕਦੇ ਨਾ ਮੁੱਕੇ। ਜੇ ਕਹਾਣੀ ਪਹੁ ਫੁੱਟਣ ਤੋਂ ਪਹਿਲਾਂ ਮੁੱਕ ਗਈ ਤਾਂ ਕਹਾਣੀ ਸੁਣਾਉਣ ਵਾਲੇ ਸ਼ਖਸ ਨੂੰ ਸਾਰੀ ਉਮਰ ਮੇਰੀ ਗੁਲਾਮੀ ਕਰਨੀ ਹੋਏਗੀ। ਹੁਣ ਕਹਾਣੀ ਐਡੀ ਲੰਮੀ ਹੋਵੇ ਕਿ ਮੁੱਕਣ ਦਾ ਨਾਂ ਨਾ ਲਵੇ। ਦੀਵਾ ਨਾ ਬੁਝਾਈ ਅਜੇ ਰਾਤ ਬਾਕੀ ਹੈ, ਭਰੀ ਜਾ ਹੰਗਾਰਾ ਅਜੇ ਬਾਤ ਬਾਕੀ ਹੈ, ਹੈ ਨਾ, ਲਖਵਿੰਦਰ ਵਡਾਲੀ ਦੇ ਗੀਤ ਵਾਂਗੂ। ਸੋ ਕਿਉਂਕਿ ਜਦੋਂ ਕਹਾਣੀ ਮੁੱਕਦੀ ਹੈ ਬੰਦਾ ਉਦਾਸ ਹੋ ਜਾਂਦਾ, ਸਸਪੈਂਸ ਦੇ ਵਿੱਚ ਹੀ ਮਤਲਬ ਉਹ ਅੱਗੇ ਅੱਗੇ ਜਾਣਾ ਚਾਹੁੰਦਾ ਹੁੰਦਾ। ਖੈਰ, ਰਾਜਾ ਕਹਿਣ ਲੱਗਾ, ਇਹ ਤੈਨੂੰ ਕੀ ਝੱਲ ਕੁੱਦ ਪਿਆ, ਕਹਾਣੀ ਨੇ ਤਾਂ ਆਖਰ ਮੁੱਕਣਾ ਹੀ ਹੁੰਦਾ। ਸੋ ਰਾਜੇ ਨੇ ਰਾਜਕੁਮਾਰੀ ਨੂੰ ਬੜਾ ਸਮਝਾਇਆ, ਪਰ ਰਾਜਕੁਮਾਰੀ ਕਿਉਂਕਿ ਲਾਡਾਂ ਮਲਾਰਾਂ ਨਾਲ ਪਲੀ ਸੀ, ਜਿੱਦੀ ਹੋ ਗਈ, ਕਹਿੰਦੀ ਨਹੀਂ। ਖੈਰ, ਮਜਬੂਰ ਹੋ ਕੇ ਰਾਜਨ ਨੇ ਢੰਡੋਰਾ ਪਟਵਾਇਆ ਕਿ ਕੋਈ ਅਜਿਹਾ ਵਿਅਕਤੀ ਆਵੇ ਜਿਹੜਾ ਇੰਨੀ ਲੰਮੀ ਕਹਾਣੀ ਸੁਣਾਵੇ ਜਿਹੜੀ ਕਦੇ ਮੁੱਕੇ ਹੀ ਨਾ। ਇਸ ਗੱਲ ਦੀਆਂ ਧੁੰਮਾਂ ਦੂਰ ਦੇਸ਼ਾਂ 'ਚ ਪੈ ਗਈਆਂ। ਇੱਕ ਲੰਮੀ ਕਹਾਣੀ ਤਾਂ ਸੁਣਾਉਣੀ ਹੈ, ਇਸ ਬਦਲੇ ਇੱਕ ਕੋਮਲ ਰੂਪਮਤੀ ਤੇ ਰਾਜੇ ਦੀ ਇੱਕੋ ਇੱਕ ਧੀ ਹੈ, ਉਹ ਵੀ ਮਿਲਣੀ ਹੈ। ਸੋ ਰਾਜ ਭਾਗ ਵੀ ਹੱਥ ਲੱਗਣਾ। ਸੋ ਕਈਆਂ ਨੇ ਜੁਗਾੜ ਲਾਏ, ਸਫਲ ਕੋਈ ਨਾ ਹੋਇਆ। ਸੋ ਕਈ ਰਾਜਕੁਮਾਰ ਸੂਰਮੇ, ਵਿਦਵਾਨ, ਗਲਾਕੂ, ਵੱਡੀਆਂ ਵੱਡੀਆਂ ਛੱਡਣ ਵਾਲੇ, ਮੋਦੀ ਸਾਹਿਬ ਵੀ ਸ਼ਾਇਦ ਹੋਣਗੇ ਉੱਥੇ, ਤੇ ਉਹ ਕਹਾਣੀ ਸੁਣਾਉਣ ਲਈ ਆਏ। ਪਰ ਕਹਾਣੀ ਕਿੰਨੀ ਕੁ ਲੰਮੇ ਹੋਵੇ, ਆਖਰ ਤਾਂ ਮੁੱਕਣੀ ਓ ਸੀ। ਸੋ ਪਹੁ ਫੁੱਟਣ ਤੋਂ ਪਹਿਲਾਂ ਕਹਾਣੀ ਮੁੱਕ ਜਾਂਦੀ ਤੇ ਉਹ ਹਾਰ ਜਾਂਦੇ ਤੇ ਰਾਜਕੁਮਾਰੀ ਦੇ ਗੁਲਾਮ ਬਣ ਕੇ ਉਸ ਦੀ ਟਹਿਲ ਸੇਵਾ ਕਰਨ ਲੱਗਦੇ। ਕੋਈ ਕੱਪੜੇ ਝਾੜਦਾ, ਕੋਈ ਜੁੱਤੀਆਂ ਸਾਫ਼ ਕਰਦਾ, ਕੋਈ ਝਾੜੂ ਲਾਉਂਦਾ। ਇਸ ਤਰ੍ਹਾਂ ਅਪਮਾਨਿਤ ਹੋ ਕੇ ਬਹੁਤ ਸਾਰੇ ਗੁਲਾਮ ਉਸ ਮਹਿਲ ਦੇ ਵਿੱਚ ਵਿਚਰਨ ਲੱਗੇ। ਖੈਰ, ਇਹ ਸਿਲਸਿਲਾ ਬੜੀ ਦੇਰ ਜਾਰੀ ਰਿਹਾ ਤੇ ਇੱਕ ਵਾਰੀ ਇੱਕ ਵਿਦਵਾਨ ਰਾਜਕੁਮਾਰੀ ਦੇ ਕੱਪੜੇ ਧੋਣ ਲਈ ਘਾਟ ਤੇ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਉਸ ਨੂੰ ਇੱਕ ਜੱਟ ਬੂਟ ਬੰਦਾ ਮਿਲ ਗਿਆ। ਜੱਟ ਨੇ ਪੁੱਛਿਆ, ਕਹਿੰਦਾ ਤੂੰ ਧੋਬੀ ਤਾਂ ਨਹੀਂ ਲੱਗਦਾ, ਜਨਾਨੇ ਕੱਪੜੇ ਕਿਉਂ ਚੱਕੀ ਫਿਰਦਾ, ਘਾਟ ਤੇ ਕਿਉਂ ਜਾ ਰਿਹਾ? ਉਹ ਕਹਿਣ ਲੱਗਾ, ਯਾਰ ਮੈਂ ਪੜ੍ਹਿਆ ਲਿਖਿਆ ਵਿਦਵਾਨ ਆ, ਮੈਂ ਧੋਬੀ ਕਾਹਨੂੰ ਆ, ਤੂੰ ਠੀਕ ਪਹਿਚਾਣਿਆ। ਫਿਰ ਉਸ ਨੂੰ ਸਾਰੀ ਦਸਤਾਨ ਸੁਣਾਈ ਕਿ ਕਿਸਮਤ ਮਾੜੀ ਸੀ, ਮੈਂ ਰਾਜਕੁਮਾਰੀ ਨਾਲ ਵਿਆਹ ਕਰਨ ਦੇ ਚੱਕਰਾਂ 'ਚ ਕਹਾਣੀ ਸੁਣਾਉਣ ਦੇ ਫਸ ਗਿਆ ਤੇ ਸ਼ਰਤ ਪੂਰੀ ਨਾ ਕਰਨ ਕਰਕੇ ਸਾਰੀ ਉਮਰ ਹੁਣ ਗੁਲਾਮੀ ਕੱਟਣੀ ਪੈਣੀ ਆ। ਉਹ ਜੱਟ ਕਹਿੰਦਾ, ਸ਼ਰਤ ਕੀ ਸੀ? ਕਹਿੰਦਾ, ਸ਼ਰਤ ਇਹ ਹੈ ਕਿ ਕਹਾਣੀ ਅਜਿਹੀ ਜਿਹੜੀ ਪਹੁ ਫੁੱਟਣ ਤੋਂ ਪਹਿਲਾਂ ਨਾ ਮੁੱਕੇ। ਜੱਟ ਕਹਿੰਦਾ, ਇਹ ਵੀ ਕੋਈ ਮੁਸ਼ਕਿਲ ਗੱਲ ਹੈ, ਉਸ ਨੂੰ ਨਾ ਮੁੱਕਣ ਵਾਲੀ ਕਹਾਣੀ ਮੈਂ ਸੁਣਾਵਾਂਗਾ। ਖੈਰ, ਜੱਟ ਦੇ ਸਿਰ 'ਤੇ ਜਿਹੜੀ ਕੱਖਾਂ ਦੀ ਭਰੀ ਚੁੱਕੀ ਹੋਈ ਸੀ, ਮੋਢੇ 'ਤੇ ਕਹੀ ਸੀ, ਤੇ ਉਹਨੇ ਕਹੀ ਵੀ ਸੁੱਟੀ ਤੇ ਭਰੀ ਵੀ ਸੁੱਟੀ, ਚੱਲ ਪਿਆ। ਕਹਿੰਦਾ ਹੁਣੇ ਚੱਲਦੇ ਆ, ਨਿਬੇੜਦੇ ਆ ਕੰਮ ਰਾਣੀ ਵਾਲਾ ਤਾਂ। ਤੇ ਰਾਜਕੁਮਾਰੀ ਨੂੰ ਸੁਨੇਹਾ ਭੇਜਿਆ ਕਿ ਬਈ ਕਹਾਣੀ ਸੁਣਾਉਣ ਲਈ ਹੋਰ ਬੰਦਾ ਆ ਗਿਆ ਇੱਕ। ਰਾਜਕੁਮਾਰੀ ਜੱਟ ਨੂੰ ਵੇਖ ਕੇ ਹੈਰਾਨ ਹੋ ਗਈ ਕਿ ਇਹ ਊਤ ਜਿਹਾ ਮੈਨੂੰ ਕੀ ਕਹਾਣੀ ਸੁਣਾਏਗਾ। ਉਹ ਕਹਿੰਦਾ, ਘਬਰਾ ਨਾ ਰਾਜਕੁਮਾਰੀ ਜੀ, ਮੈਂ ਹੀ ਕਹਾਣੀ ਸੁਣਾਵਾਂਗਾ ਜਿਹੜੀ ਕਦੇ ਨਾ ਮੁੱਕੇ। ਅਤੇ ਉਹ ਭਾਈ ਜੱਟ ਕਹਾਣੀ ਸੁਣਾਉਣ ਲੱਗਾ। ਕਹਿੰਦਾ, ਇੱਕ ਜੱਟ ਕੋਲ ਰਾਜਕੁਮਾਰੀ ਜੀ ਬਹੁਤ ਸਾਰੀ ਜ਼ਮੀਨ ਸੀ। ਉਸਨੇ ਸਾਰੀ ਭੋਏਂ ਨੂੰ ਵਾਹ ਕੇ ਬਾਜਰਾ ਬੀਜ ਦਿੱਤਾ ਅਤੇ ਬਾਜਰੇ ਦੀ ਫਸਲ ਬੜੀ ਹੋਈ ਮਣਾ ਮੂੰਹੀ। ਰਾਜਕੁਮਾਰੀ ਕਹਿੰਦੀ, ਫੇਰ ਕੀ ਹੋਇਆ? ਅਤੇ ਜੱਟ ਕਹਿੰਦਾ, ਸਾਰਾ ਬਾਜਰਾ ਖੇਤ ਵਿੱਚ ਉਸਨੇ ਇੱਕ ਥਾਂ ਇਕੱਠਾ ਕਰਕੇ ਢੇਰ ਲਾ ਦਿੱਤਾ, ਬਹੁਤ ਵੱਡਾ ਟਿੱਬੇ ਜਿੱਡਾ। ਰਾਜਕੁਮਾਰੀ ਕਹਿੰਦੀ, ਫੇਰ ਕੀ ਹੋਇਆ? ਉਹ ਕਹਿੰਦਾ, ਨਾਲ ਦੇ ਦਰਖਤ 'ਤੇ ਇੱਕ ਚਿੜੀ ਰਹਿੰਦੀ ਸੀ ਅਤੇ ਜਦੋਂ ਉਹਨੂੰ ਦਾਅ ਲੱਗਦਾ ਤਾਂ ਉਸ ਕਿਸਾਨ ਦੇ ਬਾਜਰੇ ਦੇ ਢੇਰ ਦੇ ਵਿੱਚੋਂ ਇੱਕ ਦਾਣਾ ਚੁਗਦੀ ਅਤੇ ਫੁਰ ਕਰਕੇ ਉੱਡ ਜਾਂਦੀ। ਰਾਜਕੁਮਾਰੀ ਕਹਿੰਦੀ, ਫੇਰ ਕੀ ਹੋਇਆ? ਉਹ ਕਹਿੰਦਾ, ਜੱਟ ਕਹਿੰਦਾ, ਥੋੜ੍ਹੀ ਦੇਰ ਬਾਅਦ ਉਹ ਚਿੜੀ ਫੇਰ ਆਉਂਦੀ, ਇੱਕ ਦਾਣਾ ਚੁੰਝ 'ਚ ਚੁੱਕਦੀ ਅਤੇ ਫੁਰ ਕਰਕੇ ਉੱਡ ਜਾਂਦੀ। ਅਤੇ ਰਾਜਕੁਮਾਰੀ ਕਹਿੰਦੀ, ਫੇਰ ਕੀ ਹੋਇਆ? ਅਤੇ ਫੇਰ ਕਹਿੰਦਾ, ਝੱਟ ਕੁ ਪਿੱਛੋਂ ਫੇਰ ਉਹ ਚਿੜੀ ਆਉਂਦੀ, ਇੱਕ ਦਾਣਾ ਢੇਰ 'ਚੋਂ ਚੁੱਕਦੀ ਅਤੇ ਫੁਰ ਕਰਕੇ ਉੱਡ ਜਾਂਦੀ। ਰਾਜਕੁਮਾਰੀ ਕਹਿੰਦੀ, ਫੇਰ ਹੋਇਆ ਕੀ? ਉਹ ਆਖਰ ਫੇਰ ਹੋਇਆ ਫੇਰ ਹੋਇਆ ਕਰਦੀ ਥੱਕ ਜਾਂਦੀ ਅਤੇ ਜੱਟ ਮਲਕ ਦੇੜੇ ਫੇਰੇ ਕਹਿੰਦਾ ਕਿ ਚਿੜੀ ਆਉਂਦੀ, ਢੇਰ ਦੇ ਵਿੱਚੋਂ ਇੱਕ ਦਾਣਾ ਚੁੱਕਦੀ ਅਤੇ ਉੱਡ ਜਾਂਦੀ। ਹੁਣ ਉਹ ਕਹਿੰਦਾ, ਰਾਜਕੁਮਾਰੀ ਜੀ, ਅਜੇ ਤਾਂ ਚਿੜੀ ਨੇ ਤੋਲਾ ਭਰ ਬਾਜਰਾ ਨਹੀਂ ਖਾਧਾ, ਕਿੰਨੇ ਕੁ ਦਾਣੇ ਦਾ ਵਜ਼ਨ ਹੁੰਦਾ? ਅਜੇ ਤਾਂ ਜੱਟ ਕੋਲ ਢੇਰ ਪਿਆ, ਤੁਸੀਂ ਪੌ ਫਟਾਲੇ ਦੀ ਗੱਲ ਕਰਦੇ ਹੋ, ਇੱਥੇ ਤਾਂ ਮੇਰੇ ਖਿਆਲ ਆ ਸਾਲ ਪਰ ਸਾਲ ਗੁਜ਼ਰ ਜਾਣੇ ਨੇ। ਅਤੇ ਅੱਕੀ ਹੋਈ ਨਾ ਤਾਂ ਉਹਨੂੰ ਕੁਛ ਕਹਿ ਸਕੇ ਹੁਣ, ਕਿਉਂਕਿ ਨਾ ਤਾਂ ਉਹ ਢੇਰ ਮੁੱਕੇ ਅਤੇ ਨਾ ਜੱਟ ਦੀ ਕਹਾਣੀ ਮੁੱਕੇ। ਸੋ ਇਸ ਕਰਕੇ ਕਹਿੰਦਾ, ਇੱਕ ਇੱਕ ਦਾਣਾ ਉਹ ਲਿਜਾਂਦੀ ਆ ਅਤੇ ਅਜੇ ਤਾਂ ਬਹੁਤ ਵੱਡਾ ਢੇਰ ਆ, ਸੋ ਬਾਜਰਾ ਮੁੱਕ ਲੈਣ ਦਿਓ, ਫਿਰ ਕਹਾਣੀ ਅੱਗੇ ਚੱਲੇਗੀ। ਤੁਸੀਂ ਤਾਂ ਐਡੇ ਛੇਤੀ ਕਾਹਲੇ ਪੈ ਗਏ। ਰਾਜਕੁਮਾਰੀ ਹੋ ਗਈ ਪਰੇਸ਼ਾਨ, ਕਹਿੰਦੀ, ਮੇਰਿਆ ਰੱਬਾ, ਮੈਂ ਹਾਰੀ। ਅਤੇ ਅਖੀਰ ਉਹ ਊਤ ਜਿਹਾ ਜੱਟ ਹੀ ਉਹਨੂੰ ਭਾਈ ਪਤੀ ਵਜੋਂ ਕਬੂਲ ਕਰਨਾ ਪਿਆ। ਇਹ ਊਤ ਕਹਾਣੀ 'ਚ ਲਿਖਿਆ, ਮੇਰੇ ਗਲ ਨਾ ਪੈ ਜਾਓ ਜੱਟੋ। ਸੋ ਇਸ ਕਰਕੇ ਚਿੜੀ ਆਵੇ, ਇੱਕ ਦਾਣਾ ਚੁੱਕੇ ਤੇ ਫੁਰਰ ਕਰਕੇ ਉੱਡ ਜਾਏ। ਹੁਣ ਕਿਉਂਕਿ ਕਹਾਣੀ ਸੁਣਾਉਣੀ ਆ ਉਹਨੇ, ਉਹ ਮਤਲਬ ਐਂ ਥੋੜ੍ਹੀ ਕਹਿ ਸਕਦੇ ਆ। ਉਹ ਕਹਿੰਦੀ, ਫੇਰ ਕੀ ਹੋਇਆ? ਫੇਰ ਉਹ ਆਈ, ਇੱਕ ਦਾਣਾ ਹੋਰ ਚੁੱਕਿਆ ਅਤੇ ਫੇਰ ਉੱਡ ਗਈ, ਫੇਰ ਆਈ, ਇੱਕ ਦਾਣਾ ਹੋਰ ਚੁੱਕਿਆ ਅਤੇ ਫੇਰ ਉੱਡ ਗਈ। ਮਤਲਬ ਉਹ ਸਸਪੈਂਸ ਹੈ ਨਾ, ਇੱਕ ਚੀਜ਼ ਦਾ ਲਟਕਾ ਆ। ਸੋ ਇਹਦੇ 'ਚ ਇਹ ਹੈ ਕਿ ਕਈ ਵਾਰੀ ਮਤਲਬ ਨਹਿਲੇ ਨੂੰ ਦਹਿਲਾ ਵੀ ਪੈ ਜਾਂਦਾ। ਸੋ ਇਹ ਸੀ ਕਹਾਣੀ ਜੁਗਾੜੀ ਜੱਟ ਰਾਜਕੁਮਾਰੀ ਵਿਆਹ ਲੈ ਗਿਆ। ਵੈਸੇ ਸਾਡੇ ਨਾਲ ਵੀ ਇਹੀ ਹੁੰਦਾ ਆ। ਹੁਣ ਇਲੈਕਸ਼ਨ ਹੈ, ਆਪਾਂ ਨੂੰ ਪਤਾ ਹੁੰਦਾ ਕਿ ਯਾਰ ਝੂਠ ਬੋਲਦੇ ਨੇ, ਹਰ ਵਾਰੀ ਉਹੀ ਪੁਰਾਣੀਆਂ ਗੱਲਾਂ ਲੈ ਕੇ ਆਉਂਦੇ ਅਤੇ ਨਵੇਂ ਰੰਗ 'ਚ ਰੰਗ ਕੇ ਗਰੀਬੀ ਹਟਾਏਂਗੇ, ਕਿਸਾਨੀ ਕੋ ਇਹ ਕਰ ਦੇਂਗੇ, MSP 5 minute 'ਚ ਦੇ ਦਾਂਗੇ, ਜਿਵੇਂ ਉਹ ਬੀਬੀ ਕਹਿੰਦੀ ਸੀ।
ਨਾ 9 ਮਣ ਤੇਲ ਹੋਣਾ ਤੇ ਨਾ ਰਾਧਾ ਨੇ ਨੱਚਣਾ। ਤੇ ਅਸੀਂ ਹਰ ਵਾਰੀ ਉਸ ਜਿਵੇਂ ਜੱਟ ਦਾ ਬਿਆਨ ਹੈ ਤੇ ਉਸ ਰਾਜਕੁਮਾਰੀ ਵਾਂਗੂ ਅਸੀਂ ਪੁੱਛੀ ਜਾਂਦੇ ਹਾਂ। ਫੇਰ ਮਤਲਬ 70-75 ਸਾਲ ਹੋ ਗਏ ਨੇ ਤੇ ਮੈਨੂੰ ਲੱਗਦਾ 70-75 ਹਜ਼ਾਰ ਸਾਲ ਐਂ ਹੀ ਨਿਕਲ ਜਾਣੇ ਨੇ ਲੋਕਤੰਤਰ ਇੰਡੀਆ ਦੇ ਵਿੱਚ। ਸੋ ਇਸ ਕਰਕੇ ਉਹ ਬਾਜਰੇ ਵਾਲੀ ਤੇ ਜੱਟ ਦੀ ਤੇ ਰਾਜਕੁਮਾਰੀ ਦੀ ਕਹਾਣੀ ਹੈ। ਸੋ ਇਹ ਜਿਹੜੇ ਭੋਲੇ ਭਾਲੇ ਤਾਂ ਨਹੀਂ, ਇਹ ਜਿਹੜਾ ਊਤ ਹੋਇਆ ਆਵਾ, ਇਸ ਨੇ ਉਸ ਜੱਟ ਵਾਂਗੂ ਬੇਵਕੂਫ ਬਣਾ ਕੇ ਨਾ ਸਿਆਸਤ ਰੂਪੀ ਰਾਜਕੁਮਾਰੀ ਭਾਰਤ ਦੀ ਤੇ ਪੰਜਾਬ ਦੀ ਲੁੱਟ ਕੇ ਲੈ ਜਾਣੀ ਹੈ। ਵੈਸੇ ਪੋਸਟਰ ਅੱਜ ਦਾ ਬਹੁਤ ਸੋਹਣਾ ਬਣਾਇਆ, ਤੋ ਐਨ ਚੰਗਾ ਤਕੜਾ ਜੱਟ, ਮੋਢੇ ਤੇ ਨਾਭੇ ਵਾਲੇ ਗੰਜੇ ਦੀ ਕਹੀ ਤੇ ਰਾਜਕੁਮਾਰੀ ਕੂੰਜ ਵਰਗੀ ਵਿਆਹ ਕੇ ਲੈ ਗਿਆ। ਫੋਟੋ ਬਹੁਤ ਸੋਹਣੀ ਲੱਭ ਕੇ ਪਾਈ ਹੈ, ਮੈਂ ਬਾਅਦ ਚੜਾਉਣਾ ਥੋੜ੍ਹੀ ਦੇਰ ਬਾਅਦ, ਤੇ ਦੇਖਿਓ ਜਰਾ। ਸੋ ਇਹ ਸੀ ਭਾਈ ਕਹਾਣੀ ਜੋ ਕਦੇ ਨਾ ਮੁੱਕੇ, ਇਹ ਸੀ ਮੇਰੀ ਬਾਤ। ਤੇ ਉੱਪਰੋਂ ਪੈ ਗਈ ਰਾਤ। ਤੇ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ 9876309655 ਤੇ ਮੰਗਵਾ ਸਕਦੇ ਹੋ। 9876309655, 9876309655। ਇਸੇ ਨੰਬਰ ਤੇ ਤੁਸੀਂ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਤੇ ਇਸੇ ਨੰਬਰ ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਮੰਗਵਾ ਸਕਦੇ ਹੋ। ਹਾਂ, ਉਹ ਬੂਸਟਰ ਡੋਜ਼ ਸੀ ਮਾਨ ਸਾਹਿਬ। ਨਿਰਮਲ ਜੀ ਕਹਿੰਦੇ, ਮੇਜਰ ਸਿੰਘ ਕਹਿੰਦੇ ਜੀ ਸ਼ੁਭ ਕਾਮਨਾਵਾਂ, ਖਿੱਚੀ ਚਲੋ, ਜਾਣਕਾਰੀ ਵਧੀਆ ਕਹਿੰਦੇ। ਹਰਪ੍ਰੀਤ ਉੱਭੇਵਾਲ, ਛੇਵੀਂ ਤੇ ਤੀਜੀ ਕਲਾਸ ਦੀਆਂ ਬੁੱਕਸ ਨਹੀਂ ਕਹਿੰਦੇ ਮਿਲ ਰਹੀਆਂ। ਹਾਂ, ਇਹਨਾਂ ਦੇ ਬੱਚੇ ਵੀ ਪੜ੍ਹਦੇ ਹੋਣੇ ਆ ਬਾਈ ਜੀ ਉੱਭੇਵਾਲ ਦੇ। ਤੇ ਪ੍ਰਤਾਪ ਸਿੰਘ ਸੰਧੂ ਕਹਿੰਦੇ ਬਹੁਤ ਖੂਬ, ਬਾਜਰੇ ਵਾਲੀ ਕਹਾਣੀ ਵਧੀਆ। ਸਰਬਰਾੜ ਮੁਕਤਸਰ ਵੀ thank you. ਤੇ ਇਕਬਾਲ ਸਿੰਘ ਮਾਨ ਸਾਹਿਬ ਕਹਿੰਦੇ ਕਹਾਣੀ ਉਹ ਜੋ ਕਦੇ ਨਾ ਮੁੱਕੇ, ਬਹੁਤ ਵਧੀਆ ਲੱਗੀ, ਕਿਆ ਬਾਤ ਹੈ ਜੁਗਾੜੀ ਜੱਟ। ਲਓ ਦੋਸਤੋ, ਸਭ ਵੀਰਾਂ ਦਾ ਧੰਨਵਾਦ। ਸੋ ਇਸ ਦੇ ਨਾਲ ਹੀ ਫਿਰ ਹੁਣ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਤੇ ਸਵੇਰੇ ਫਿਰ ਸ਼ਨੀਵਾਰ ਨੂੰ ਹੁੰਦੀ ਹੈ ਮੁਲਾਕਾਤ 6:30 ਵਜੇ। ਤੇ ਇਸ ਦੇ ਨਾਲ ਹੀ ਰਿਸ਼ਭ ਸ਼ਰਮਾ ਕਹਿੰਦੇ ਮਫਰਮੈਨ, ਹਾਂ ਇਹਨਾਂ ਨੂੰ ਵਧੀਆ ਲੱਗਿਆ ਕੱਲ੍ਹ ਜਿਹੜਾ ਸੁਣਾਇਆ ਸੀ, thank you, ਮਿਹਰਬਾਨੀ ਰਿਸ਼ਭ ਸ਼ਰਮਾ ਸਾਹਿਬ, thank you. ਸਭ ਵੀਰਾਂ ਦਾ ਧੰਨਵਾਦ, ਕੁਛ ਵੀਰਾਂ ਦੇ ਨਾਂ ਰਹਿ ਗਏ, ਮਾਫੀ ਚਾਹੁੰਦੇ ਹਾਂ। ਤੇ ਸਾਡੇ ਸਪਾਂਸਰ ਸਬਸਕ੍ਰਾਈਬਰ ਦਾ ਧੰਨਵਾਦ ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦੇ ਨੇ। ਤੇ Seva Singh ji thank you, good message. ਤੇ ਲਓ ਦੋਸਤੋ, ਫਿਰ ਇਸ ਦੇ ਨਾਲ ਹੀ ਦਿਓ ਆਗਿਆ, ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।